ਔਰ ਅਸੀਂ ਨੱਕੇ ਵੱਢਣ ਵਾਲੇ ਆ, ਸਾਨੂੰ ਪਾਣੀਆਂ ਦਾ ਮੁੱਲ ਪਤਾ ਹੈ। ਪਹਿਲਾਂ ਤਾਂ ਮਹਿਲਾਂ ਵਾਲੇ ਸੀ, ਉਹਨਾਂ ਨੂੰ ਕੀ ਪਤਾ ਨੱਕਾ ਕੀ ਹੁੰਦਾ, ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ। ਆ ਬਾਦਲਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ? ਉਹਨਾਂ ਤੇ ਉਹਨਾਂ ਖੇਤਾਂ ਜਾ ਕੇ ਨਹਿਰਾਂ ਖਤਮ ਹੋ ਜਾਂਦੀਆਂ ਨੇ। ਇੱਕ ਨਹਿਰ ਕੱਢਣ ਵਾਸਤੇ ਉਹਨਾਂ ਨੇ ਭਾਖੜਾ ਨਹਿਰ ਡੇਢ ਫੁੱਟ ਉੱਚੀ ਚੱਕਤੀ ਕਿ ਹੋਰ ਲੈ ਜਾਓ ਜੀ ਪਾਣੀ। ਸੋ ਉਹਨਾਂ ਨੇ ਤਾਂ ਸਿਆਪੇ ਨੇ, ਉਹਨਾਂ ਨੇ ਤਾਂ ਕੰਡੇ ਬੀਜੇ ਹੋਏ ਨੇ ਇਹ। ਸੋ ਇਸ ਕਰਕੇ ਬਿਲਕੁਲ ਕੋਈ ਪਾਣੀ, ਬੂੰਦ ਪਾਣੀ ਨਹੀਂ ਮਿਲੂਗੀ, ਚਾਹੇ ਉਹ ਜੋ ਮਰਜ਼ੀ ਕਹਿੰਦੇ ਰਹਿਣ। ਸੀਐਮ ਸਾਹਿਬ ਐਸੇ ਕਿਉਂ ਬੋਲਤੇ ਹੈ? ਮੈਂ ਅੰਗਰੇਜ਼ੀ ਬੋਲਾਂ ਫਿਰ ਹੁਣ? ਅੰਗਰੇਜ਼ੀ ਵਾਲਿਆਂ ਨੇ ਤਾਂ ਪੱਟੇ ਹੋਏ ਆ ਪਹਿਲਾਂ। ਮੈਂ ਸਿੱਧਾ ਕਹਿੰਦਾ, ਸਾਡੇ ਕੋਲ ਕੋਈ ਪਾਣੀ ਨਹੀਂ ਹੈਗਾ, ਨਾ ਉਮੀਦ ਕਰਿਓ, ਠੀਕ ਹੈ ਨਾ? ਮੈਂ ਇਹੀ- ਸਾਡੀ ਇਹੀ ਭਾਸ਼ਾ ਠੀਕ ਹੈ ਸਾਨੂੰ ਤਾਂ।
ਸੀਐਮ ਸਾਹਿਬ, ਜਿਹੜੇ ਅਫਸਰ ਬਦਲੇ ਗਏ ਨੇ, ਮੀਟਿੰਗ ਕੱਲ ਹੋਈ, ਉਹ ਅਫਸਰ ਬਦਲ ਦਿੱਤੇ ਗਏ ਜਿਹੜੇ ਪੰਜਾਬ ਵਰਤ ਰਹੇ ਸੀ।
ਰਾਤੋਂ ਰਾਤ, ਰਾਤੋਂ ਰਾਤ ਬੀਬੀਐਮਬੀ ਦਾ ਤੁਸੀਂ ਚੇਅਰਮੈਨ ਬਦਲਤਾ, ਤੁਸੀਂ ਸੈਕਟਰੀ ਬਦਲਤੇ, ਤੇ ਨੱਕਾ ਤੋੜ ਲਓਗੇ ਫਿਰ?
ਅਫਸਰ ਬਦਲੇ।
ਐਦਾਂ ਇਦਾਂ ਤੁਸੀਂ ਐ ਬਦਲ ਕੇ, ਅਫਸਰ ਬਦਲ ਕੇ, ਇਹ ਬੀਜੇਪੀ ਨੂੰ ਹਾਲ ਸਾਰੇ ਦੇਸ਼ 'ਚ ਆਦਤ ਪਈ ਹੋਈ ਹੈ ਨਾ ਇਦਾਂ ਬਦਲ ਬਦਲ ਕੇ। ਇਹ ਤਾਂ ਇਹ ਤਾਂ ਸਵੇਰੇ ਚਾਰ ਵਜੇ ਰਾਜਪਾਲ ਨੂੰ ਉਠਾ ਕੇ ਮੁੱਖ ਮੰਤਰੀ ਨੂੰ ਸਹੁੰ ਚੁਕਾ ਦਿੰਦੇ ਨੇ, ਕਹਿੰਦੇ ਬੰਦੇ ਬਾਅਦ 'ਚ ਪੂਰੇ ਕਰਾਂਗੇ, ਕਿਰਾਂ ਸਹੁੰ ਚੁੱਕੋ। ਇਹ ਆਦਤਾਂ ਨਹੀਂ ਚੱਲਣਗੀਆਂ ਪੰਜਾਬ 'ਚ। ਸਾਥੋਂ ਪਾਣੀ ਕਿਵੇਂ ਲੈ ਜਾਣਗੇ ਜੀ ਇੱਥੋਂ? ਐਂ ਕਿਵੇਂ ਲੈ ਜਾਣਗੇ ਪਾਣੀ ਸਾਥੋਂ? ਤੇ ਕੱਲ ਨੂੰ ਉਹਨਾਂ ਨੇ ਫਿਰ ਸਾਥੋਂ ਕ- ਕ- ਚੌਲ ਨਹੀਂ ਲੈਣੇ? ਐਸੇ ਪਾਣੀ ਨਾਲ ਹੀ ਹੋਣੇ। ਅਸੀਂ ਕਿਹੜਾ ਪਾਣੀ ਇਹ ਕਿਤੇ ਨੂੰ ਵੇਚਣਾ ਕਿਸੇ ਨੂੰ? ਬਿਜਲੀ ਬਣਦੀ ਹੈ, ਬਿਜਲੀ ਵੀ ਅਸੀਂ ਚੌਲਾਂ ਵਾਸਤੇ, ਖੇਤਾਂ ਵਾਸਤੇ ਵਰਤ- ਵਰਤਦੇ ਹਾਂ। ਐਂ ਕਿਵੇਂ ਲੈ ਜਾਣਗੇ ਪਾਣੀ ਜੀ ਇੱਥੋਂ? ਅਸੀਂ ਅਸੀਂ ਬੈਠੇ ਹਾਂ ਇੱਥੇ, ਲੜ ਰਹੇ ਹਾਂ ਜੀ। ਪਹਿਲਾਂ ਐਸਵਾਈਐਲ ਵਾਲਾ ਲੜਿਆ, ਐਸਵਾਈਐਲ ਦਾ ਮੁੱਦਾ ਹੁਣ ਉੱਠਦਾ। ਬਾਦਲ ਸਾਹਿਬ ਹੋਰੀ ਉਹ- ਉਦੋਂ ਕੱਢ ਲੈਂਦੇ ਸੀ ਵੋਟਾਂ ਵੇਲੇ, ਕੁਰਬਾਨੀਆਂ ਦੇਣ ਲਈ ਤਿਆਰ ਹੋ ਜਾਓ ਪੰਜਾਬੀਓ। ਕੁਰਬਾਨੀਆਂ ਦੇਣ ਲਈ ਅਸੀਂ ਤਿਆਰ ਹੋ ਜਾਈਏ? ਹੈ ਜੀ, ਆਪ ਕਢਾਈਆਂ ਨੇ ਨਹਿਰਾਂ ਨਾਲੇ, ਆਪ ਸਰਵਿਆਂ ਦੀ ਇਜਾਜ਼ਤਾਂ ਦਿੱਤੀਆਂ ਨੇ, ਤੇ ਹੁਣ ਬਾਅਦ 'ਚ ਸਾਥੋਂ ਕੁਰਬਾਨੀਆਂ ਮੰਗਦੇ ਆ। ਹੁਣ ਉਹਨਾਂ ਦੇ ਬਦਲੇ ਉੱਥੇ ਹੋਟਲ ਹੋਟਲਾਂ ਵਾਸਤੇ ਜ਼ਮੀਨਾਂ ਲਈਆਂ ਉੱਥੇ ਗੁੜਗਾਉਂ 'ਚ। ਸਾਰਾ ਕੁਝ ਤਾਂ ਮੈਂ ਉਹ ਕਲੀਅਰ ਕਰਤਾ ਸੀ ਜਦੋਂ ਡਿਬੇਟ 'ਚ ਆਏ ਨਹੀਂ ਸੀ ਇਹ। ਮੇਰੇ ਕੋਲ ਕੱਲੀ ਕੱਲੀ ਬੂੰਦ ਦਾ ਹਿਸਾਬ ਪਿਆ ਜੀ ਕਿ ਕਿੰਨਾ ਪਾਣੀ ਕਿੱ- ਕਿਹਨੂੰ ਜਾਂਦਾ, ਕਿੱਥੇ ਜਾਂਦਾ। ਸੋ ਇਹ ਐਦਾਂ ਦੋਨੇ ਜਾਣੇ ਇਕੱਠੇ ਹੋ ਕੇ ਐ ਪੰਜਾਬ ਨੂੰ ਡਿਕਟੇਟ ਨਹੀਂ ਕਰ ਸਕਦੇ।
ਸੀਐਮ ਸਾਹਿਬ, ਰਣਨੀਤੀ ਕੀ?
ਲੀਗਲੀ ਕਾਹਦੀ ਲੜਾਈ ਹੈ ਜੀ? ਜਿਹੜਾ ਕੋਟਾ ਤੁਹਾਨੂੰ ਦਿੱਤਾ, ਤੁਸੀਂ ਆਪਦਾ ਖਤਮ ਕਰ ਲਿਆ ਮਾਰਚ 'ਚ, ਹੁਣ ਕਹਿੰਦੇ ਫਾਲਤੂ ਦਿਓ। ਹਜੇ ਵੀ ਅਸੀਂ ਵਾਧੂ ਦੇ ਰਹੇ ਹਾਂ ਤੇ ਮਾਨਵਤਾ ਦੇ ਆਧਾਰ ਤੇ, ਹਿਊਮਨਟੇਰੀਅਨ ਗਰਾਊਂਡ ਤੇ ਅਸੀਂ ਦੇ ਰਹੇ ਹਾਂ ਕਿ ਚਲੋ ਪਾ- ਪੀਣ ਨੂੰ ਦੇ ਦਾਂਗੇ ਅਸੀਂ। ਹਾਲਾਂਕਿ ਉਹਨਾਂ ਦੀ ਮੈਂ ਚਿੱਠੀ ਵੀ ਲਿਖੀ ਹੈ ਨਾਇਬ ਸਿੰਘ ਸੈਣੀ ਨੂੰ, ਉਹਨਾਂ ਦੀ ਆਬਾਦੀ ਮੁਤਾਬਕ ਉਹਨਾਂ ਨੂੰ ਸਤਾਰਾਂ ਸੌ ਜਿਹੜਾ ਕਿਊਸਿਕ ਪਾਣੀ ਚਾਹੀਦਾ। ਇਸ ਵਕਤ ਇਸ ਸੰਤਾਲੀ ਸੌ ਜਾ ਰਿਹਾ, ਦੇ ਰਹੇ ਹਾਂ। ਪਰ ਵੀ ਚਲੋ ਪੰਜਾਬ, ਹਰਿਆਣਾ ਦੇ ਲੋਕਾਂ ਦਾ ਕੋਈ ਕਸੂਰ ਨਹੀਂ ਨਾ। ਸਰਕਾਰਾਂ ਤਾਂ ਇਹਦਾ ਰਾਜਨੀਤੀ ਕਰਦੇ ਨੇ। ਆ ਤਿੰਨ ਮਹੀਨੇ ਪਹਿਲਾਂ ਅਸੀਂ ਦਿੱਲੀ ਵਾਸਤੇ ਪਾਣੀ ਮੰਗਦੇ ਸੀ, ਉਹ ਦਿੱਲੀ ਦਾ ਰੋਕੀ ਬੈਠੇ ਸੀ। ਵਕਤ ਬਹੁਤ ਵੱਡੀ ਚੀਜ਼ ਹੈ, ਵਕਤ ਤੋਂ ਡਰੀਏ, ਠੀਕ ਹੈ ਨਾ? ਸੋ ਇਹ ਇਹ ਕਰਦੇ ਆ ਚਲਾਕੀਆਂ, ਬਦਮਾਸ਼ੀਆਂ ਵੀ ਬਾ- ਬਾਈਪਾਸ ਹੀ ਕਰ ਦੋ, ਪੰਜਾਬ ਨੂੰ ਕੌਣ ਪੁੱਛਦਾ? ਪੰਜਾਬ ਪੰਜਾਬ ਤੋਂ ਬਿਨਾਂ ਬੀਬੀਐਮਬੀ ਕਾਹਦੀ ਹੈ?
ਨਾਇਬ ਸੈਣੀ ਦਾ ਇਹ ਅੱਜ ਦਾ ਬਿਆਨ ਹੈ, ਪਹਿਲਾਂ ਵੀ ਉਹਨਾਂ ਅੱਜ ਦਾ ਜਿਹੜਾ ਉਹਨਾਂ ਦਾ ਬਿਆਨ ਹੈ।
ਇੱਕ ਮਿੰਟ, ਇੱਕ ਮਿੰਟ, ਰਿਸ਼ਤੇਦਾਰੀ ਹੈ ਤੇ ਹਰਿਆਣੇ ਦੇ ਲੋਕ ਤਾਂ ਰਸਮਾਂ ਦੇ ਬਹੁਤ ਪੱਕੇ ਨੇ, ਕੱਟੜ ਨੇ। ਉਹ ਆਪਣੀ ਆਪਣੀ ਕੁੜੀ ਦੇ ਘਰ ਦਾ ਪਾਣੀ ਦਾ ਗਲਾਸ ਨਹੀਂ ਪੀਂਦੇ, ਘਰੋਂ ਲੈ ਕੇ ਜਾਂਦੇ ਨੇ। ਇਹ ਨਹਿਰਾਂ ਮੰਗੀ ਜਾਂਦੇ ਇੱਥੋਂ।
ਫਿਰ ਉਹਨੂੰ ਕਹਾਂ ਵੀ ਇਹ ਉਹ ਵੀ ਨਿਭਾ ਦਿਓ ਫਿਰ, ਜੇ ਰਿਸ਼ਤੇਦਾਰੀ ਹੈ ਤਾਂ ਨਿਭਾ ਤਾਂ ਦਿਓ ਫਿਰ। ਕੁ- ਕੁੜੀ ਦੇ ਘਰ ਦਾ ਪਾਣੀ ਦਾ ਗਲਾਸ ਨਹੀਂ ਪੀਂਦੇ ਉਹ, ਇਹ ਕੁੜੀ ਦੇ ਘਰੋਂ ਨਹਿ- ਨਹਿਰ ਮੰਗੀ ਜਾਂਦੇ ਆ। ਕਿਹੜੇ ਕਿਹੜੇ ਕਾਨੂੰਨ ਮੁਤਾਬਕ ਉਹ ਕਹਿੰਦੇ ਨੇ ਪਚਾਸੀ ਸੌ ਦੇ ਦਿਓ ਸਾਨੂੰ? ਜਾਂ ਬੀਬੀਐਮਬੀ ਕਿਵੇਂ ਡਿਕਟੇਟ ਕਰ ਲੂਗੀ ਪੰਜਾਬ ਨੂੰ ਜੀ? ਚਾਹੇ ਜਿ- ਜਿੱਥੋਂ ਮਰਜ਼ੀ ਕਰਮਚਾਰੀ ਲਿਆਉਣ, ਜੋ ਮਰਜ਼ੀ ਕਰਨ, ਜਿੰਨੇ ਚਿਰ ਸਰਕਾਰ ਅਲਾਉ ਨਹੀਂ ਕਰਦੀ, ਬੀਬੀਐਮਬੀ ਨਹੀਂ ਕਰ
ਜਦੋਂ ਮੁੱਖ ਮੰਤਰੀ ਸਾਹਿਬ ਹੜ੍ਹ ਆਏ ਪੰਜਾਬ ਨੂੰ ਭੁਗਤਣਾ
ਅੱਛਾ, ਗੱਲ ਸੁਣੋ, ਹੜ੍ਹਾਂ ਦੀ ਗੱਲ ਦੱਸਦਾ। ਹੜ੍ਹ ਆਏ, ਹਰਿਆਣੇ ਨੂੰ ਕਿਹਾ ਪਾਣੀ ਲੈ ਲਓ, ਕਹਿੰਦੇ ਨਾ ਜੀ, ਸਾਨੂੰ ਤਾਂ ਨਹੀਂ ਚਾਹੀਦਾ, ਛੇ ਹਜ਼ਾਰ ਹੀ ਚਾਹੀਦਾ ਸਾਨੂੰ ਤਾਂ। ਅੱਜ ਕੱਲ੍ਹ ਲਿਖ ਕੇ ਦਿਓ। ਲਿਖ ਕੇ ਲਿਆ ਚੀਫ ਸੈਕਟਰੀ ਤੋਂ ਉਹਨਾਂ ਤੋਂ। ਰਾਜਸਥਾਨ ਨੂੰ ਕਿਹਾ ਪਾਣੀ ਲੈ ਲਓ, ਨਾ ਜੀ, ਸਾਨੂੰ ਨਹੀਂ ਚਾਹੀਦਾ ਜੀ। ਡੁੱਬਣ ਨੂੰ ਅਸੀਂ ਰੱਖੇ ਆ, ਮਰਨ ਨੂੰ ਅਸੀਂ ਰੱਖੇ ਆ, ਤੇ ਜਦੋਂ ਸਾਨੂੰ ਪਾਣੀ ਦੀ ਲੋੜ ਹੋਵੇ ਸਾਨੂੰ ਦਿਓ ਜੀ, ਇਹ ਜੋ ਸਾਨੂੰ ਦਿਓ ਜੀ, ਇਹ ਨਹੀਂ ਹੋ ਸਕਦਾ।
ਬੀਜੇਪੀ ਰਾਜਨੀਤੀ ਕਰ ਰਹੀ ਹੈ ਪਾਣੀ ਦੀ।
ਪੂਰੀ ਟੋਟਲ ਰਾਜਨੀਤੀ ਕਰ ਰਹੇ ਨੇ ਉਹ। ਦੋਨੇ ਸਰਕਾਰਾਂ ਉੱਥੇ ਉਹਨਾਂ ਦੀਆਂ ਅ, ਆਪਸ ਚ ਮਿਲੀਆਂ ਹੋਈਆਂ, ਕਿਉਂਕਿ ਰਾਜਸਥਾਨ ਚ ਵੀ ਉਹਨਾਂ ਦੀ ਹੈ ਤੇ ਰਾਜਸਥਾਨ ਨੇ ਇੱਛਾ ਪ੍ਰਗਟ ਕੀਤੀ ਕੱਲ ਬੀਬੀਐਮਬੀ ਚ ਕਿ ਹਰਿਆਣੇ ਨੂੰ ਦੇ ਦਿਓ ਪਾਣੀ। ਹਰਿਆਣਾ ਪਹਿਲਾਂ ਰਾਜਸਥਾਨ ਦਾ ਕੋਟਾ ਵੀ ਖਾਂਦਾ ਰਿਹਾ। ਕੁਝ ਪਾਣੀ ਹਰਿਆਣੇ ਦੇ ਥਰੂ ਰਾਜਸਥਾਨ ਨੂੰ ਜਾਂਦਾ ਹੈ। ਰਾਜਸਥਾਨ ਵਾਲਿਆਂ ਨੇ ਸਾਡੇ ਨਾਲ ਗੱਲ ਕੀਤੀ, ਅਸੀਂ ਕਿਹਾ ਵੀ ਹਰਿਆਣੇ ਤੋਂ ਗੱਲ ਕਰੋ, ਅਸੀਂ ਤਾਂ ਤੋਂ ਛੱਡੀ ਜਾਂਦੇ ਹਾਂ ਸਾਰਾ। ਸੋ ਜਦੋਂ ਤਾਂ ਉੱਥੇ ਹੋਰ ਹੋਰ ਸਰਕਾਰ ਹੁੰਦੀ ਹੈ, ਉਦੋਂ ਗੱਲ ਹੋਰ ਹੁੰਦੀ ਹੈ। ਹੁਣ ਰਾਜਸਥਾਨ ਨੇ ਇੱਛਾ ਪ੍ਰਗਟ ਕੀਤੀ, ਹਰਿਆਣੇ ਨੇ ਕਿਹਾ ਹਾਂਜੀ ਹਾਂਜੀ ਹਾਂਜੀ, ਚਲੋ ਜੀ, ਹਾਂ ਵਾਲਿਆਂ ਨੇ ਹਾਂ ਕਹੀ, ਹਾਂ ਵਾਲਿਆਂ ਨੇ ਹਾਂ ਕਹੀ, ਚਲੋ ਜੀ ਲਿਆਓ ਜੀ, ਕ- ਛੱਡੋ ਜੀ ਨੱਕਾ ਇੱਥੋਂ ਛੱਡੋ ਜੀ ਪਚਾਸੀ ਸੌ। ਕਿਵੇਂ ਛੱਡ ਲਓ ਪਚਾਸੀ ਸੌ? ਘਰ ਦਾ ਰਾਜ ਇਹਨਾਂ ਦਾ। ਹਾਂ, ਇਹ ਗੱਲ ਤਾਂ ਮੈਂ ਪੰਜਾਬ ਦੇ ਕਿਸਾਨਾਂ ਦੇ ਨਾਲ ਖੜਿਆ। ਸਾਡਾ ਥੱਲੇ ਵਾਲਾ ਪਾਣੀ ਖਤਮ ਹੋਇਆ ਪਿਆ। ਆ ਹਰਜੋਤ ਬੈਠਾ, ਇਹਦਾ ਇਹ ਇੱਥੋਂ ਐਮਐਲਏ ਆ, ਨੰਗਲ ਅਨੰਦਪੁਰ ਸਾਹਿਬ, ਇੱਥੋਂ ਨਹਿਰਾਂ ਜਾਂਦੀਆਂ ਸਾਰੀਆਂ, ਠੀਕ ਹੈ ਜੀ। ਇੱਥੋਂ ਦੇ ਪਿੰਡਾਂ ਨੂੰ ਪਾਣੀ ਨਹੀਂ ਮਿਲਦਾ ਸੀਗਾ, ਹੁਣ ਦਸ ਹਜ਼ਾਰ ਏਕੜ ਨੂੰ ਪਾਣੀ ਵਾਸਤੇ ਪਾਈਪਾਂ ਦੱਬੀਆਂ ਨੇ। ਨਹਿਰ ਤੁਹਾਡੇ ਆ, ਮੈਨੂੰ ਉਹ ਜੰਡਾਲੀ ਪਿੰਡ ਹੈ,
ਨਾਲ ਦਾ ਪਿੰਡ ਭਬੌਰ ਸਾਹਿਬ ਪਾਣੀ ਹੈ ਨਹੀਂ।
ਬੱਬਨਪੁਰ, ਬੱਬਨਪੁਰ ਪਿੰਡ ਹੈ, ਜੰਡਾਲੀ ਪਿੰਡ ਹੈ ਖੰਨੇ ਕੋਲੇ, ਜਲ ਕੋਲੇ, ਉਹਨਾਂ ਦੇ ਖੇਤਾਂ ਵਿੱਚ ਦੀ ਨਹਿਰਾਂ ਜਾਂਦੀਆਂ ਨੇ, ਉੱਥੇ ਮੋਘੇ ਹੀ ਨਹੀਂ। ਉਹ ਕਹਿੰਦੇ ਨਹਿਰਾਂ ਸਾਡੇ ਖੇਤਾਂ ਵਿੱਚ ਦੀ ਨੇ, ਸਾਨੂੰ ਤਾਂ ਪਾਣੀ ਕਦੇ ਮਿਲਿਆ ਨਹੀਂ। ਹੁਣ ਜਾ ਕੇ ਕਿਤੇ ਮੋਘੇ ਨਵੇਂ ਬਣਾ ਕੇ ਅਸੀਂ ਪਾਈਪਾਂ ਦੱਬ ਕੇ ਪਿੰਡਾਂ ਨੂੰ ਪਾਣੀਆਂ, ਕੱਸੀਆਂ, ਜਿਹੜੇ ਕੱਸੀਆਂ ਦਾ, ਸੂਇਆਂ ਦਾ, ਰਜਵਾਹਿਆਂ ਦਾ ਪਾਣੀ ਦੇ ਰਹੇ।
ਸੀਐਮ ਸਾਹਿਬ, ਪਿਛਲੇ ਸਮੇਂ ਤੋਂ ਪਿੰਡਾਂ ਵਾਲੇ ਪੀਣ ਵਾਲੇ ਪਾਣੀ ਤੋਂ ਫਿਰਦੇ, ਲੇਕਿਨ ਹੁਣ ਜਿਹੜੀ ਸਪਲਾਈ ਚੌਵੀ ਘੰਟੇ ਕੀਤੀ ਹੈ, ਨਹਿਰੀ ਪਾਣੀ ਦਿੱਤਾ, ਇਹ ਪਾਣੀ ਪਛਾਣ
ਫਿਰ ਤਾਂ ਹੀ ਤਾਂ ਕਹਿੰਦੇ ਅਸੀਂ ਆਪਣਾ ਪਾਣੀ ਵਰਤਣ ਲੱਗ ਗਏ ਆਪਣਾ। ਅਸੀਂ ਉਹਨਾਂ ਦਾ ਹੱਕ ਨਹੀਂ ਮਾਰ ਰਹੇ, ਜਿੰਨਾ ਉਹਨਾਂ ਦਾ ਬਣਦਾ ਉਹਨੂੰ ਦਿੰਨੇ ਆ। ਜਦ ਇੱਕ ਉਹਨਾਂ ਨੇ ਦਿੱਤਾ ਨਹੀਂ, ਉਹਨਾਂ ਨੇ ਦਸ ਮਹੀਨੇ ਚ ਹੀ ਵਰਤ ਲਿਆ, ਦੋ ਮਹੀਨੇ ਕਹਿੰਦੇ ਸਾਨੂੰ ਹੁਣ ਫਾਲਤੂ ਦੇ ਦਿਓ। ਹਜੇ ਵੀ ਦੇਖੋ ਮੇਰੇ ਕੋਲ ਇੱਥੇ ਖੜੇ ਨੇ, ਕਿੰਨੇ ਕਿੰਨੇ ਪਰਸੈਂਟ ਵਰਤ ਲਿਆ ਜੀ ਉਹਨਾਂ ਨੇ? ਆਪਣਾ ਆ ਮੇਰੇ ਕੋਲ ਡਾਕੂਮੈਂਟ ਦੇਖੋ ਜੀ। ਉਹਨਾਂ ਦਾ ਬਣਦਾ ਸੀਗਾ ਅਹ, ਹਰਿਆਣੇ ਦਾ ਸੋਲਾਂ ਲੱਖ ਸੋਲਾਂ ਲੱਖ ਸੋਲਾਂ ਲੱਖ ਪੰਦਰਾਂ ਹਜ਼ਾਰ ਇੱਕ ਸੌ ਪੰਜ।
ਸੋਲਾਂ ਲੱਖ
ਇਹਨੂੰ ਮਿਲੀਅਨ ਏਕੜ ਫੀਟ ਕਹੋਗੇ? ਕਿਊਸੈਕ। ਸੋਲਾਂ ਹਜ਼ਾਰ ਸੋਲਾਂ ਲੱਖ ਪੰਦਰਾਂ ਹਜ਼ਾਰ ਇੱਕ ਸੌ ਪੰਜ ਬਣਦਾ ਸੀ ਉਹਨਾਂ ਦਾ ਟੋਟਲ। ਹੁਣ ਤੱਕ ਕਿੰਨਾ ਵਰਤ ਚੁੱਕੇ ਨੇ? ਸੋਲਾਂ ਲੱਖ ਇਕੱਤੀ ਹਜ਼ਾਰ ਜੀ ਨੜਿਨਵੇਂ, ਯਾਨੀ ਕਿ ਪੰਦਰਾਂ ਹਜ਼ਾਰ ਨੌਂ ਸੌ ਚੁਰਾਨਵੇਂ, ਯਾਨੀ ਕਿ ਸੋਲਾਂ ਹਜ਼ਾਰ ਕਿਊਸੈਕ ਵੱਧ ਵਰਤੀ ਬੈਠੇ ਨੇ, ਮਾਈਨਸ ਚੱਲ ਰਹੇ ਨੇ, ਹਜੇ ਹੋਰ ਮੰਗਦੇ ਨੇ। ਟੋਟਲ ਮਾਈਨਸ ਪੰਜ ਚੱਲ ਰਹੇ ਨੇ, ਟੋਟਲ ਪੰਜ ਪੁਆਇੰਟ ਤਿੰਨ ਤਿੰਨ। ਇਹ ਆ ਜਾਓ ਅੰਕੜੇ ਲੈਣ, ਕਿੱਥੇ ਲੈ ਕੇ ਜਾਣਾ, ਕਿਹੜੀ ਕੋਰਟ 'ਚ ਲੈ ਕੇ ਜਾਣਾ, ਲੈ ਜਾਓ ਸਾਨੂੰ। ਅਸੀਂ ਤਾਂ ਨਹੀਂ ਕੋਰਟ ਜਾਂਦੇ ਕਿਉਂਕਿ ਸਾਨੂੰ ਕੋਰਟ ਜਾਣ ਦੀ ਲੋੜ ਹੈ? ਅਸੀਂ ਤਾਂ ਸਹੀ ਹਾਂ ਆਪਦੇ ਵੱਲੋਂ। ਤੁਸੀਂ ਕਰ ਲਓ ਜਿਹੜੇ ਕੋਰਟਾਂ 'ਚ ਕਰਨਾ।
ਸਾਹਿਬ, ਇੱਕ ਲੋਕਲ ਇਸ਼ੂ ਹੈ ਜੀ ਅਨੰਦਪੁਰ ਸਾਹਿਬ ਦੀ ਵਾਟਰ ਸਪਲਾਈ ਦਾ, ਰੇਟ ਪੂਰੇ ਪੰਜਾਬ 'ਚ ਬਹੁਤ ਜ਼ਿਆਦਾ
ਉਹ ਪਤਾ ਕੀ- ਉਹ ਉਹ ਬਾਤ ਕਰ ਲਾਂਗੇ, ਉਹ ਕਰ ਲਾਂਗੇ।
ਸਰ, ਸੁਨੀਲ ਜਾਖੜ ਦੀ ਸਟੇਟਮੈਂਟ ਆਈ ਹੈ।
ਹੈ।
ਸੁਨੀਲ ਜਾਖੜ ਕਹਿ ਰਹੇ ਕਿ ਕੌਮਾਂਤਰੀ ਸਰਹੱਦ ਤੇ ਜੰਗ ਵਰਗੇ ਹਾਲਾਤ ਬਣੇ ਹੋਏ ਆ, ਅਜਿਹੇ 'ਚ ਪੰਜਾਬ ਸਰਕਾਰ ਨੂੰ ਫੋਰਸ ਨੂੰ ਧਰਨਿਆਂ ਪ੍ਰਦਰਸ਼ਨ 'ਚ ਉਲਝਾ ਕੇ ਸੂਬੇ ਨੂੰ ਅਸਥਿਰ ਕਰ ਰਹੀ ਹੈ।
ਕਿਹੜੀ ਪਾਰਟੀ 'ਚ ਅੱਜ ਕੱਲ੍ਹ ਇਹ?
ਇਹ ਭਾਜਪਾ ਦੇ ਪ੍ਰਧਾਨ ਨੇ।
ਬੀਜੇਪੀ, ਅੱਜ ਕੱਲ੍ਹ ਭਾਜਪਾ ਜੀ। ਤੇ ਮੈਂ ਉਹਨਾਂ ਨੂੰ ਕਹਿਣਾ ਕਿ ਹਰ ਗੱਲ ਨੂੰ ਉਧਰ ਨਾ ਜੋੜਿਆ ਕਰੋ, ਸਾਡੀ ਖੇਤੀ ਦਾ ਸਵਾਲ ਹੈ, ਠੀਕ ਹੈ ਨਾ? ਸਾਡੇ ਲਾਈਫ ਲਾਈਨ ਹੈ ਪਾਣੀ, ਅਸੀਂ ਪਾਣੀਆਂ ਦੀ ਰਾਖੀ ਵਾਸਤੇ ਕੁਝ ਵੀ ਕਰਾਂਗੇ। ਸਾਡੀ ਫੋਰਸ ਨੂੰ ਬਾਰਡਰਾਂ ਤੇ ਭੇਜੀਏ ਹੁਣ? ਤੁਸੀਂ ਤੁਸੀਂ ਤਾਂ ਕਹੀ ਜਾਂਦੇ ਹੋ ਕਿ ਅਸੀਂ ਅਹ, ਕਰੋ। ਅਸੀਂ ਤਾਂ ਪਹਿਲਗਾਮ ਦਾ ਜਿਹੜਾ ਅਹ, ਘਟਨਾ ਹੋਈ ਹੈ ਨਿੰਦਨਯੋਗ, ਬਹੁਤ ਹੀ ਅਤੀ ਅਤੀ ਨਿੰਦਨਯੋਗ, ਉਹਦੇ 'ਚ ਅਸੀਂ ਨਾਲ ਖੜੇ ਹਾਂ ਉਹਨਾਂ ਦੇ। ਆਲ ਪਾਰਟੀ ਮੀਟਿੰਗ ਜਦੋਂ ਹੋਈ, ਅਸੀਂ ਸਪੋਰਟ ਕੀਤੀ ਹੈ ਵੀ ਜੋ ਵੀ ਐਕਸ਼ਨ ਲਓਗੇ ਅਸੀਂ ਨਾਲ ਖੜਾਂਗੇ। ਉਧਰ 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 ਦਾ ਇੱਧਰ ਨਾਲ ਕੀ ਸੰਬੰਧ ਹੈ ਜੀ? ਮੈਨੂੰ ਦੱਸੋ, ਇਹਦੇ ਇਹਦੇ ਨਾਲ ਕੀ ਅਸੀਂ ਸਪੋਰਟ ਕਰ ਰਹੇ ਹਾਂ? ਇੱਕ ਪਤਾ ਨਹੀਂ ਕਿਹੜਾ ਕਹੀ ਜਾਂਦਾ ਸੀ ਪਾਕਿਸਤਾਨ ਦੀ ਸਪੋਰਟ ਕਰ ਰਿਹਾ ਭਗਵੰਤ ਮਾਨ। ਮੈਂ ਕਦੋਂ ਕਰ ਰਿਹਾ ਜੀ? ਆਹ ਤਾਂ ਪਾਣੀ ਮੰਗ ਰਹੇ ਹਾਂ ਅਸੀਂ। ਪਾ- ਸਾਡਾ ਕੋਈ ਸੰਬੰਧ ਹੈ? ਇੱਥੋਂ ਕੋਈ ਨਦੀ ਜਾਂਦੀ ਹੈ ਇੱਧਰ ਨੂੰ ਜਾਂ ਕੋਈ ਉੱਥੋਂ ਮੰਗਦੇ ਆ? ਹਾਂ, ਇਹ ਕਹਿੰਦੇ ਵੀ ਜੇ ਅਸੀਂ ਤੁਹਾਨੂੰ ਰਣਜੀਤ ਸਾਗਰ ਚ ਜਾਂ ਪੌਂਗ ਚ ਦੇਤਾ ਪਾਣੀ, ਹਰਿਆਣੇ ਨੂੰ ਕਿਵੇਂ ਦੇਵੋਗੇ? ਮੈਂ ਕਿਹਾ ਜੀ, ਅਸਲ 'ਚ ਨਾ ਪੁਰਾਣੇ ਬਾਜ਼ਾਰਾਂ ਦੇ ਨੇ ਇਹ ਬਜ਼ੁਰਗ, ਇਹਨੂੰ ਪਤਾ ਨਹੀਂ ਹੈਗਾ। ਖਾਤਾ ਤੁਹਾਡਾ ਨੰਗਲ ਹੁੰਦਾ ਹੈ ਕਿਸੇ ਬੈਂਕ 'ਚ, ਪੈਸੇ ਜਾ ਕੇ ਚਾਹੇ ਚੇਨਈ ਕਢਾ ਲਓ ਤੁਸੀਂ ਏਟੀਐਮ ਨਾਲ। ਮੈਂ ਤੁਸੀਂ ਐਂ ਕਰੋ, ਰਣਜੀਤ ਸਾਗਰ 'ਚ ਤੇ ਪੌਂਗ ਡੈਮ 'ਚ ਉਹਦਾ ਪਾਣੀ ਜਮ੍ਹਾਂ ਕਰਾ ਦਿਓ, ਅਸੀਂ ਇੱਥੋਂ ਦੇ ਦਾਂਗੇ। ਵੀ ਸਾਡੇ ਕੋਲ ਪਾਣੀ ਆ ਗਿਆ ਉਧਰ, ਅਸੀਂ ਇੱਥੋਂ ਦੇ ਦਾਂਗੇ। ਇਹ ਕਿਹੜੀ ਗੱਲ ਹੈ? ਅੱਜ ਕੱਲ੍ਹ ਕਿਹੜਾ ਕੋਈ ਗ੍ਰੈਵਿਟੀ ਦਾ ਚੱਕਰ ਹੈ? ਚੰਦ ਨੂੰ ਚੰਦ ਨੂੰ ਤਾਂ ਨਹਿਰ ਕੱਢਣ ਨੂੰ ਫਿਰਦੇ ਨੇ ਉਹ ਅਮਰੀਕਾ ਵਾਲੇ।
ਪਾਣੀ ਦੇ ਮੁੱਦੇ ਤੇ ਵੀ ਲੱਗਦਾ ਵੀ ਸਰਬ ਪਾਰਟੀ ਜਿਹੜੀ ਪੰਜਾਬ ਦੀਆਂ ਹੈਗੀਆਂ ਨੇ, ਉਹਨਾਂ ਨੂੰ ਇਕੱਠੇ ਹੋ ਕੇ ਤੁਹਾਡੀ ਸਪੋਰਟ ਕਰਨੀ ਚਾਹੀਦੀ ਤੇ ਜਿੱਥੇ
ਨਹੀਂ, ਮੈਂ ਅ, ਮਤਲਬ ਅੱਜ ਸ਼ਾਮ ਤੱਕ ਫੈਸਲਾ ਕਰਦੇ ਹਾਂ, ਸ਼ਾਇਦ ਅਸੀਂ ਆਲ ਪਾਰਟੀ ਮੀਟਿੰਗ ਵੀ ਬੁਲਾਵਾਂਗੇ ਔਰ ਅ, ਲੋੜ ਪਈ ਤਾਂ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਵੀ ਬੁਲਾਵਾਂਗੇ।
ਸੀਐਮ ਸਾਹਿਬ, ਸੀਐਮ ਸਾਹਿਬ, ਚਾਰ।